ਬਾਪੂ ਜੀ, ਅੰਮ੍ਰਿਤਸਰ ਦੇ ਵਿੱਚ ਤੁਸੀਂ ਐਡੀ ਵੱਡੀ ਕੋਠੀ ਬਣਾ ਕੇ ਇੱਥੇ ਆ ਕੇ ਕੱਚਾ ਮਕਾਨ, ਇੱਥੇ ਕਿਉਂ ਰਹਿਣ ਲੱਗ ਗਏ?
ਇਹ ਬਸ।
ਅੱਛਾ ਬਾਪੂ ਜੀ, ਆਹ ਜਿਹੜਾ ਤੁਸੀਂ ਕਮਰਾ ਬਣਾਇਆ, ਇਹ ਆਏ ਗਏ ਵਾਸਤੇ ਬਣਾਇਆ?
ਹਾਂਜੀ। ਇਹ ਕੋਈ ਵੱਖਰਾ ਕੋਈ ਗੈਸਟ ਆ ਜਾਣ ਦੋ ਬੰਦੇ।
ਠੀਕ ਹੈ। ਠੀਕ ਹੈ।
ਇਹ ਅਸੀਂ ਬਿਲਕੁਲ ਇਹ ਵੀ ਦੇਸੀ ਢੰਗ ਦਾ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਮੈਂ ਹੈਗਾ ਅੰਮ੍ਰਿਤਸਰ ਦੇ ਨੇੜੇ ਪੱਟੀ, ਪੱਟੀ ਦੇ ਕੋਲ ਇੱਕ ਪਿੰਡ ਆ, ਉੱਥੇ ਇਸ ਘਰ ਦੇ ਵਿੱਚ ਇੱਕ ਬਜ਼ੁਰਗ ਜੋੜਾ ਜ਼ਿੰਦਗੀ ਜਿਉ ਰਿਹਾ, ਆਪਣੇ ਨਾਲੋਂ ਵੱਖਰੀ, ਆਮ ਲੋਕਾਂ ਨਾਲੋਂ ਵੱਖਰੀ ਜ਼ਿੰਦਗੀ ਜਿਉ ਰਿਹਾ। ਤੇ ਆਜੋ ਤੁਹਾਨੂੰ ਮੈਂ ਦਿਖਾਵਾਂ ਕਿ ਕਿੱਦਾਂ ਦਾ ਉਹਨਾਂ ਦਾ ਰਹਿਣਾ ਸਹਿਣਾ, ਕਿੱਦਾਂ ਦੇ ਘਰ ਹੈ, ਕਿੱਦਾਂ ਦੇ ਕਮਰੇ, ਕੀ ਗੱਲਬਾਤ ਹੈ। ਇਹ ਨਹੀਂ ਵੀ ਕੋਈ ਉਹਨਾਂ ਕੋਲੇ ਕਿਸੇ ਚੀਜ਼ ਦੀ ਘਾਟ ਹੈ। ਉਹਨਾਂ ਦੇ ਬੱਚੇ ਇੱਕ ਅਮਰੀਕਾ, ਇੱਕ ਕੈਨੇਡਾ, ਇੱਕ ਕਿਤੇ ਜੌਬ ਕਰ ਰਿਹਾ ਹਨਾ, ਤੇ ਦੋਨੇ ਉਹ ਆਪ ਚੰਗੇ ਰਿਟਾਇਰ ਹੋਏ ਆ। ਪਹਿਲਾਂ ਤਾਂ ਆਹ ਦੇਖੋ, ਉਹਨਾਂ ਨੇ ਕੁਦਰਤ ਦੇ ਨਾਲ ਜੁੜੇ ਹੋਏ, ਕਹਿੰਦੇ ਸ਼ਹਿਰ ਦੇ ਵਿੱਚ ਬਹੁਤ ਵੱਡੀ ਕੋਠੀ ਪਾ ਲਈ ਸੀਗੀ, ਪਰ ਸਕੂਨ ਨਹੀਂ ਮਿਲਿਆ। ਇਸ ਸਕੂਨ ਕਰਕੇ ਆਪਦੇ ਪਿੰਡ ਦੁਬਾਰਾ ਆ ਕੇ, ਠੀਕ ਆ, ਦੇਖੋ ਐਦਾਂ ਦਾ ਜਿਹੜਾ ਘਰ ਦੇ ਵਿੱਚ ਮਾਹੌਲ ਤਿਆਰ ਕਰ ਲਿਆ। ਆ ਦੇਖੋ, ਉਹਨਾਂ ਨਾਲ ਗੱਲ ਵੀ ਕਰਾਵਾਂਗੇ, ਤੁਹਾਨੂੰ ਉਹਨਾਂ ਦਾ ਘਰ ਵੀ ਦਿਖਾਵਾਂਗੇ। ਕੱਚਾ ਘਰ ਬਣਾ ਕੇ ਰਹਿਣ ਲੱਗ ਗਏ ਉਹ ਬਜ਼ੁਰਗ ਜੋੜਾ, ਜਿਹੜਾ ਕਦੇ ਪੂਰੀ ਹਾਈ ਫਾਈ ਨੌਕਰੀ ਕਰਦਾ ਸੀ। ਤੇ ਆਜੋ ਦੇਖੋ ਕਿੱਦਾਂ ਦਾ ਕੁਛ ਬਣਾਇਆ। ਕਹਿੰਦੇ ਪਹਿਲਾਂ ਤੁਹਾਨੂੰ ਉਹਨਾਂ ਦਾ ਆਹ ਬਾਗ ਬਗੀਚੀ ਦਿਖਾ ਦਿਆਂ ਬਾਅਦ ਦੇ ਵਿੱਚ। ਉੱਪਰ ਹੈ ਜੀ, ਕੋਈ ਗੱਲ ਨੀ। ਤੇ ਆ ਦੇਖੋ ਕਿੱਦਾਂ ਦਾ ਸਿਸਟਮ ਬਣਾਇਆ ਹੋਇਆ। ਸਿਰਫ ਦੋਨੋਂ ਹੀ ਰਹਿੰਦੇ ਨੇ, ਬੇਬੇ ਤੇ ਬਾਪੂ। ਆਪਦੀ ਸਬਜ਼ੀ ਲਾਈ ਹੋਈ ਆ, ਦੇਖੋ। ਠੀਕ ਹੈ, ਆਹ ਸੀ ਕੱਚਾ ਕਮਰਾ ਇੱਕ, ਤੇ ਹੁਣ ਜਿੱਥੇ ਰਹਿੰਦੇ ਆ ਤੁਹਾਨੂੰ ਉਹ ਸਾਰਾ ਸਿਸਟਮ ਦਿਖਾਉਣਾ। ਆਜੋ ਮੇਰੇ ਨਾਲ, ਭੱਜਿਆ ਉਹ ਕਰਾ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਭਰਪੂਰ ਸਿੰਘ ਸੰਧੂ ਜੀ।
ਅੱਛਾ, ਤੇ ਬਾਪੂ ਜੀ ਕਿਹੜੇ ਮਹਿਕਮੇ ਚੋਂ ਰਿਟਾਇਰ ਹੋਏ ਹੋ ਜੀ?
ਪਿੰਡ ਬੁਰਜ ਨੱਥੂਕੇ ਹੈ। ਮੈਂ ਟਾਊਨ ਪਲੈਨਿੰਗ ਡਿਪਾਰਟਮੈਂਟ 'ਚ ਯੂਪੀ ਗੌਰਮੈਂਟ ਤੋਂ ਰਿਟਾਇਰ ਹਾਂ।
ਅੱਛਾ, ਤੁਸੀਂ?
ਮੇਰੀ ਰਿਟਾਇਰਮੈਂਟ ਲਖਨਊ ਤੋਂ ਹੋਈ।
ਲਖਨਊ ਤੋਂ ਜੀ, ਯੂਪੀ ਤੋਂ।
ਹਾਂਜੀ।
ਅੱਛਾ, ਤੁਸੀਂ ਤੇ ਬੇਬੇ ਦੋਨੋਂ ਰਹਿੰਦੇ ਇੱਥੇ ਜੀ?
ਹਾਂਜੀ, ਹਾਂਜੀ, ਇਹ ਮੇਰੇ ਨਾਲ ਰਹੇ 15 ਸਾਲ।
ਅੱਛਾ ਜੀ।
ਇਹ ਵੀ ਪੰਜਾਬੀ ਦੇ ਵਿੱਚ, ਲਿਟਰੇਚਰ ਦੇ ਵਿੱਚ PhD ਨੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਇਹ ਇੱਥੇ ਡਿਗਰੀ ਕਾਲਜ ਦੇ ਵਿੱਚ ਲੈਕਚਰਰ।
ਬਾਪੂ ਜੀ, ਅੰਮ੍ਰਿਤਸਰ ਦੇ ਵਿੱਚ ਤੁਸੀਂ ਐਡੀ ਵੱਡੀ ਕੋਠੀ ਬਣਾ ਕੇ ਇੱਥੇ ਆ ਕੇ ਕੱਚਾ ਮਕਾਨ, ਇੱਥੇ ਕਿਉਂ ਰਹਿਣ ਲੱਗ ਗਏ?
ਇਹ ਬਸ ਸਮਝੋ ਵੀ ਇਹ ਕੋਈ ਸੰਜੋਗ ਹੀ ਇਦਾਂ ਦਾ ਬਣਿਆ ਵੀ ਮੈਂ ਰਿਟਾਇਰਮੈਂਟ ਹੋ ਕੇ ਤੇ ਉਸ ਤੋਂ ਬਾਅਦ 2 ਸਾਲ ਮੈਂ ਅੰਮ੍ਰਿਤਸਰ ਚ ਰਿਹਾ।
ਜੀ।
ਤੇ ਉਹ ਜਿਹੜੀਆਂ ਲਾਈਫ ਸਟਾਈਲ ਡਿਜ਼ੀਜ਼ਸ ਨੇ, ਜਿਵੇਂ ਕਿ BP ਵਧਣਾ ਬੰਦੇ ਨੂੰ, ਗੈਸਟ੍ਰਿਕ ਦੀ, ਉਹ ਦਾ ਮੈਂ ਸ਼ਿਕਾਰ ਹੋ ਗਿਆ।
ਹਾਂਜੀ। ਹਾਂਜੀ।
ਤੇ ਪਰੇਸ਼ਾਨ ਸੀ। ਫਿਰ ਮੈਂ ਪਿੰਡ ਹੀ ਮੇਰੇ ਕੋਲ ਜਗ੍ਹਾ ਪਈ ਸੀ 2.5 ਕਨਾਲ।
ਅੱਛਾ, ਇਹ ਆਈਡੀਆ ਕਿੱਥੋਂ ਆਇਆ ਵੀ ਕੱਚਾ ਘਰ ਬਣਾ ਲਈਏ ਆਪਾਂ ਇਸ ਤਰ੍ਹਾਂ?
ਫਿਰ ਇਹ ਅਸੀਂ ਜਦੋਂ ਇੱਥੇ ਬਗੀਚਾ ਲਾ ਲਿਆ।
ਜੀ।
ਤੇ ਇੱਥੇ ਹੀ ਵੀ ਚਲੋ ਆਹ ਤੇ ਨਾ ਕੱਚਾ ਅਸੀਂ ਬਣਾਇਆ ਸੀ ਵੀ ਗੋਲ ਇਹ ਬਿਲਡਿੰਗ ਹੈ।
ਮਾੜਾ ਜਿਹਾ ਦਿਖਾ ਦਿਓ, ਨਾਲੇ ਆਪਾਂ ਗੱਲਾਂ ਕਰੀਏ।
ਤੁਹਾਨੂੰ ਸਾਰਾ ਦਿਖਾਉਂਦੇ ਆ।
ਹਾਂਜੀ।
ਇਹ 14 ਬਾਈ ਦਾ ਸਰਕਲ ਹੈ, 14 ਫੁੱਟ ਦਾ।
ਜੀ।
ਇਹਦੇ ਵਿੱਚ 7 ਫੁੱਟ ਦਾ ਬਰਾਂਡਾ ਹੈ।
ਜੀ।
ਤੇ ਆਹ ਦੇਖੋ, ਘੇਰੇ ਘੇਰੇ ਬਰਾਂਡਾ ਹੈ।
ਅੱਛਾ, ਘੇਰੇ ਘੇਰੇ ਬਰਾਂਡਾ ਤੇ ਮੋਰਨੀਆਂ ਪਾਈਆਂ, ਇਹ ਕਿਹਨੇ ਪਾਈਆਂ ਜੀ?
ਇਹ ਬਸ ਇੱਥੇ ਪਿੰਡ ਦੇ ਆਰਟਿਸਟ ਨੇ।
ਅੱਛਾ ਜੀ।
ਲੇਡੀ ਨੂੰ ਸੱਦ ਕੇ ਅਸੀਂ ਤੇ ਇਹ ਬਣਵਾਈਆਂ।
ਠੀਕ ਹੈ।
ਇਹ ਚਿਣਾਈ ਦੇ ਅੰਦਰ 4 ਇੰਚ ਇੱਟਾਂ ਦੀ ਹੈ।
4 ਇੰਚੀ ਇੱਟਾਂ ਦੀ ਹੈ।
ਤੇ ਬਾਹਰ 4 ਇੰਚ ਦੀ ਇਹ ਕੰਧ ਹੈ ਮਿੱਟੀ ਦੀ।
ਜੀ।
ਉਹਦੇ ਵਿੱਚ ਹੀ ਆ ਦੇਖੋ ਸਾਰਾ ਇੰਨੀ ਇੰਨੀ ਚੌੜੀ ਇਹ ਮਿੱਟੀ ਦੀ ਕੰਧ ਹੈ।
ਜੀ।
ਇਹਦੇ ਵਿੱਚ ਇਹ ਮੋਰਨੀਆਂ ਬਣੀਆਂ ਹੋਈਆਂ।
ਅੱਛਾ, ਇਹ ਸਾਰੇ ਹੀ ਤੁਸੀਂ ਕੱਚਾ, ਜਿਵੇਂ ਮਿੱਟੀ ਦੀ ਖੁਸ਼ਬੂ ਜਿਹੀ ਆਉਣੀ ਹੈ ਨਾ, ਉਹ ਚੀਜ਼ ਨੂੰ ਮਹਿਸੂਸ ਕੀਤਾ।
ਹਾਂ।
ਬੇਬੇ ਚੱਲਿਓ ਅੰਦਰ, ਖੋਲਿਓ। ਆ ਜਾਓ ਜੀ, ਤੁਹਾਨੂੰ ਦਿਖਾਈਏ ਘਰ। ਅੱਛਾ, ਇਹ ਤੁਹਾਡਾ ਜਿਵੇਂ ਆਪਾਂ ਕਹਿ ਦਈਏ ਬੈੱਡਰੂਮ ਹੈ ਜੀ?
ਹਾਂ, ਇਹ ਬੈੱਡਰੂਮ ਦੇਖੋ ਵੀ ਇਹ ਵੈਸੇ ਤੇ 12-14 ਫੁੱਟ ਬਣ ਜਾਂਦਾ, ਕਿਉਂਕਿ ਇਹ ਅੱਠ ਕੋਨਾ ਬਣਾਇਆ ਅਸੀਂ, ਗੋਲ ਨਹੀਂ ਬਣਾਇਆ।
ਜੀ।
ਤੇ ਇਹਦੇ ਵਿੱਚ ਹੀ ਆ ਡਬਲ ਸਟੋਰੀ ਹੈ ਤੇ ਅੰਦਰੋਂ ਹੀ ਪੌੜੀ ਉੱਪਰ ਗਈ ਹੈ।
ਜੀ, ਅੰਦਰੋਂ ਹੀ ਪੌੜੀ ਚੜ੍ਹਦੀ ਹੈ।
ਇੱਕ ਬੈੱਡਰੂਮ ਇਹ ਤੇ ਇੱਕ ਉੱਪਰ ਹੈ।
ਬੈੱਡ ਵੀ ਬਾਪੂ ਤੁਹਾਡੇ ਆਮ ਬੈੱਡਾਂ ਵਰਗੇ ਨਹੀਂ ਹੈਗੇ।
ਨਹੀਂ, ਇਹ ਫਿਰ ਬਿਲਕੁਲ ਅਸੀਂ ਸਿੰਪਲ ਡਿਜ਼ਾਈਨ ਦੇ ਰੱਖ ਕੇ ਬਣਾਏ ਆ, ਜਿਹੜੇ ਮਾਰਕੀਟ 'ਚ ਮਿਲਦੇ ਉਹ ਨਹੀਂ। ਅਸੀਂ ਆਪਣਾ ਹੀ ਉਹਨਾਂ ਨੂੰ ਡਿਜ਼ਾਈਨ ਦੱਸ ਕੇ ਵੀ ਕਾਰੀਗਰ।
ਆਪਣੇ ਬਗੀਚੇ ਦੀ ਲੱਕੜ।
ਅੱਛਾ ਜੀ, ਆਪਣੇ ਬਗੀਚੇ ਦੀ ਲੱਕੜੀ ਵਰਤੀ ਹੈ।
ਇੱਥੇ ਕਿੱਕਰਾਂ ਸੀ ਦੋ।
ਅੱਛਾ ਜੀ।
ਕਿੱਕਰਾਂ,
ਉਹ ਡਿੱਗ ਪਈਆਂ, ਸੁੱਕ ਗਈਆਂ ਤੇ ਫਿਰ ਉਹ ਚਿਰਾ ਕੇ ਅਸੀਂ ਤੇ ਸਾਰਾ।
ਅੱਛਾ, ਆਹ ਬੈੱਡ ਬਣਾ ਲਏ।
ਹਾਂਜੀ, ਸਾਰਾ।
ਇੱਧਰ ਦਿਖਾਇਓ ਜੀ। ਇਹ ਪਹਿਲਾਂ ਆਹ ਰਸੋਈ ਬਣਾਈ ਸੀ ਤੁਸੀਂ?
ਹਾਂਜੀ, ਇਹ ਛੋਟੀ ਰਸੋਈ ਸੀ।
ਅੱਛਾ ਜੀ।
ਤੇ ਫਿਰ ਹੁਣ ਕਿਉਂਕਿ ਅਸੀਂ ਪੱਕੇ ਰਹਿਣਾ ਸ਼ੁਰੂ ਕਰਤਾ ਤੇ ਇੱਥੇ ਆਵਾਜਾਈ ਹੋਣ ਕਰਕੇ, ਅੱਛਾ, ਫਿਰ ਮੈਡਮ ਦਿੱਕਤ ਮਹਿਸੂਸ ਕਰਦੇ ਸੀ।
ਅੱਛਾ, ਛੋਟੀ ਜਿਹੀ ਗੋਲ ਰਸੋਈ ਬਣਾਈ ਸੀ, ਫਿਰ ਇੱਧਰ ਬਣਾ ਦਿੱਤੀ।
ਕਿਉਂਕਿ ਇਹ ਗੋਲ ਹੈ ਨਾ ਬਰਾਂਡਾ।
ਹਾਂਜੀ।
ਇਹਦੇ ਚ ਬੈਕ ਸਾਈਡ ਤੇ ਉਧਰਲੇ ਪਿੱਛੇ ਵਾਸ਼ਰੂਮ ਹੈ।
ਜੀ।
ਆਹ ਰਸੋਈ ਸੀ, ਇੱਕ ਛੋਟਾ ਜਿਹਾ ਬਰਾਂਡਾ ਪਰਲੀ ਸਾਈਡ ਤੇ ਹੈ।
ਜੀ।
ਇਹ ਫਿਰ ਅਸੀਂ ਰਸੋਈ ਨੂੰ ਇੱਥੇ, ਆਹ ਸਾਡਾ ਗਰਾਜ ਸੀ ਸੈਪਰੇਟ ਵੱਖਰਾ ਸੀਗਾ।
ਅੱਛਾ ਜੀ।
ਇਹਨੂੰ ਅਸੀਂ ਗਰਾਜ ਨੂੰ ਰਸੋਈ 'ਚ ਕਨਵਰਟ ਕਰਤਾ।
ਬਾਪੂ ਜੀ, ਅੱਜ ਕੱਲ੍ਹ ਤਾਂ ਮਾਰਕੀਟ 'ਚ ਬੜੇ ਸੋਹਣੇ ਮਿਲਦੇ ਨੇ ਡਾਈਨਿੰਗ ਟੇਬਲ, ਤੁਸੀਂ ਆਪ ਖੁਦ ਬਣਵਾਏ ਆ ਜੀ?
ਹਾਂ, ਇਹ ਅਸੀਂ ਸਮਝ ਲਓ ਵੀ ਕਾਸਟ ਸੇਵਿੰਗ ਟੈਕਨੀਕ ਨਾਲ ਹੀ ਸਾਰਾ ਤਿਆਰ ਕੀਤਾ ਹੈ।
ਜੀ।
ਆਹ ਸਾਡੇ ਕੋਲ ਲੱਕੜ ਪਈ ਸੀ, ਇਹ ਲੱਕੜ ਚਿਰਾ ਕੇ ਅਸੀਂ ਤੇ ਇੱਥੇ ਮਿਸਤਰੀ ਤੋਂ ਇਹ
ਜਿਵੇਂ ਤੁਸੀਂ ਦੱਸਿਆ ਤੁਹਾਡੀ ਬਹੁਤ ਸੋਹਣੀ ਕੋਠੀ ਅੰਮ੍ਰਿਤਸਰ ਪਈ ਹੈ ਤੇ ਸਾਰਾ ਫਰਨੀਚਰ ਪਿਆ, ਉੱਥੋਂ ਕੁਝ ਨਹੀਂ ਲਿਆਂਦਾ ਤੁਸੀਂ?
ਅਸੀਂ ਉੱਥੋਂ ਕੁਝ ਨਹੀਂ ਲਿਆਂਦਾ। ਉੱਥੇ ਸੋਫੇ ਵੀ, ਇਹ ਡਾਈਨਿੰਗ ਟੇਬਲ ਵੀ, ਸਾਰੇ ਬੈੱਡ ਵੀ।
ਅੱਛਾ, ਕਿੱਲੇ ਵੀ ਪੁਰਾਣੇ ਸਟਾਈਲ ਦੇ।
ਇਹ ਕਿੱਲੇ ਵੀ ਦੇਸੀ ਸਟਾਈਲ ਦਾ ਹੀ, ਇੱਥੇ ਸਭ ਤੁਹਾਨੂੰ ਦੇਸੀ ਸਟਾਈਲ ਦਾ ਮਿਲੇਗਾ। ਇਹ ਵਾਸ਼ਰੂਮ।
ਅੱਖਾਂ ਨੂੰ ਇਹੀ ਸੋਹਣੇ ਲੱਗਦੇ ਆ।
ਆਹ ਦੇਖੋ, ਵਾਸ਼ ਬੇਸਿਨ ਦੇਖੋ, ਇਹ ਵੀ।
ਅੱਛਾ, ਵਾਸ਼ ਬੇਸਿਨ ਪਿੱਤਲ ਦਾ ਹੀ, ਇਹ ਕਾਹਦਾ ਬਣਵਾਇਆ?
ਇਹ ਕੜਾਹੀ ਦੇ ਕੁੰਡੇ ਉਤਾਰ ਕੇ, ਜੀ, ਤੇ ਫਰੇਮ ਲਾ ਕੇ ਤੇ ਕੜਾਹੀ ਤੋਂ ਹੀ ਇਹ ਬਣਾਇਆ ਹੈਗਾ।
ਅੱਛਾ, ਇਹ ਵੀ ਬੈੱਡ ਤੁਸੀਂ ਨਵਾਂ ਬਣਵਾਇਆ ਜੀ?
ਇਹ ਪੁਰਾਣਾ ਸਾਡਾ ਸੀਗਾ, ਇਹ ਪੁਰਾਣੇ ਬੈੱਡ ਸੀਗੇ ਘਰ ਪਏ ਸਾਡੇ ਪਿਤਾ ਜੀ ਦੇ ਟਾਈਮ ਦੇ।
ਜੀ।
ਆਹ ਢੋਹ ਅਸੀਂ ਬਿਲਕੁਲ ਦੇਸੀ ਸਟਾਈਲ ਦੀ ਇਹਨੂੰ ਬਣਵਾਈ ਹੈ।
ਠੀਕ ਹੈ, ਇਹ ਤੁਹਾਡੀ ਰਸੋਈ ਆ ਗਈ।
ਆਹ ਇਹ ਰਸੋਈ ਹੈ।
ਦੇਸੀ ਸਟਾਈਲ ਸਿੰਪਲ।
ਹਾਂ, ਖੁੱਲ੍ਹਾ। ਇਹਦੇ ਵਿੱਚ ਹੀ ਬੈੱਡ ਹੈ, ਇੱਥੇ ਹੀ ਬੈਠ ਕੇ ਰੋਟੀ ਖਾ ਲਈਦੀ ਹੈ।
ਇੱਥੇ ਹੀ, ਠੀਕ ਹੈ।
ਇਹ ਮੈਡਮ ਹੀ ਸਬਜ਼ੀ ਸੁਬਜ਼ੀ ਚੀਰ ਲੈਂਦੇ ਆ।
ਤੇ ਬੇਬੇ ਨੇ ਸਾਨੂੰ ਚਾਹ ਨਾਲ ਪਕੌੜੇ ਬਣਾ ਕੇ ਖਵਾਏ, ਉਹ ਹਲੇ ਉੱਪਰ ਹੀ ਪਏ ਆ ਨਾ। ਤੇ ਇਸ ਤੋਂ ਇਲਾਵਾ ਤੁਹਾਨੂੰ, ਆ ਜਾਓ ਬਾਪੂ ਜੀ, ਆਪਾਂ ਹੋਰ ਵੀ ਦਿਖਾ ਦਈਏ।
ਪਕੌੜੇ ਵੀ ਦਿਖਾ ਦਿਓ। ਬਹੁਤ ਸਵਾਦ ਸੀ ਬੇਬੇ, ਬਹੁਤ ਸਵਾਦ ਸੀ।
ਇਹ ਬਚ ਗਏ ਤਾਤੋਂ।
ਆ ਜਾਓ ਜੀ।
ਮੰਜ਼ਿਲ ਹੈ।
ਹਾਂਜੀ
ਆਹ ਅਸੀਂ ਬੈੱਡ ਵੀ ਬਿਲਕੁਲ ਦੇਸੀ ਢੰਗ ਦਾ, ਇਹ ਵੇਖੋ ਇੱਟਾਂ ਦਾ ਬਣਾਇਆ ਹੈ ਸਿੰਪਲ ਢੰਗ ਨਾਲ।
ਜੀ।
ਤੇ ਆਹ ਬੈਂਚ ਵੀ ਵੇਖੋ ਸਾਡੇ ਲਾਗੇ, ਇਹ ਵੀ ਸੀਮੈਂਟ ਦੇ ਵਿੱਚ ਹੀ।
ਜੀ।
ਹਾਂਜੀ।
ਤੇ ਬਹੁਤ ਸੋਹਣਾ ਇਹ ਉੱਪਰ ਚਵਾਰਾ, ਤੇ ਇੱਥੇ ਨਾਲ ਨਿੱਕੀ ਰਸੋਈ ਬਣਾਉਣ ਦੀ ਕੋਸ਼ਿਸ਼ ਕਰਦੇ ਸੀ।
ਨਹੀਂ ਨਹੀਂ, ਇਹ ਨਾ ਪਹਿਲਾਂ ਐਕਚੁਅਲੀ ਪਹਿਲਾਂ ਰਸੋਈ ਦੇ ਥੱਲੇ ਇਹ ਸਟੋਰ ਸੀ ਛੋਟਾ, ਉਹ ਪਰਲਾ ਸਟੋਰ ਵੀ ਬਾਅਦ ਚ ਬਣਾਇਆ ਤੇ ਇਹ ਰਸੋਈ ਸੀਗੀ ਇਹ।
ਅੱਛਾ ਜੀ। ਅੱਛਾ ਜੀ।
ਤੇ ਬਾਅਦ ਚ ਇਹ ਬੱਚੇ ਕਹਿੰਦੇ ਵੀ ਇਹ ਨਾ ਕਮਰਾ ਤੰਗ ਤੰਗ ਹੈ।
ਅੱਛਾ ਜੀ। ਇਹ ਇਹਦਾ ਬਰਾਂਡਾ ਆ ਗਿਆ ਜੀ।
ਹਾਂਜੀ।
ਇਹ ਬਰਾਂਡਾ ਹੈ।
ਜੇ ਗੱਲ ਕਰੀਏ ਤਾਂ ਤੁਹਾਡੇ ਘਰੇ ਬੈੱਡ ਹੀ ਹੋਣਗੇ 8-10 ਤਾਂ, ਹਨਾ ਜੀ?
ਹਾਂ ਨਹੀਂ, ਇਹ ਵੇਖੋ ਆਹ ਵੀ ਅਸੀਂ ਬਣਾਇਆ, ਇਹ ਇੱਥੇ ਹੀ
ਬਸ ਇਹ ਵੀ ਇੱਥੋਂ ਹੀ ਕੱਟ ਕੱਟ ਕੇ ਲੱਕੜਾਂ।
ਇੱਥੋਂ ਹੀ।
ਮਿਸਤਰੀ ਤੇ।
ਠੀਕ ਹੈ।
ਤੇ ਜਦੋਂ ਫਿਰ
ਮਿਸਤਰੀ ਬਾਪੂ ਤੁਹਾਡਾ ਯਾਰ ਲੱਗਦਾ ਹਨਾ?
ਹਾਂਜੀ ਹਾਂਜੀ, ਇਹ ਵੀ ਰਸਟਿਕ ਟਾਈਪ ਦਾ ਹੀ ਬਣਾਇਆ ਹੈ।
ਨਹੀਂ, ਉਹ ਵੀ ਸਮਝ ਲੈਂਦੇ ਨਾ, ਉਹਨਾਂ ਨੂੰ ਫਿਰ ਦੱਸ ਦੱਸ ਕੇ ਤੇ।
ਹਾਂ ਜੀ।
ਤੇ ਇਹ ਫਿਰ ਅਸੀਂ
ਅੱਛਾ, ਮੇਨ ਤੁਸੀਂ ਵਾਸ਼ਰੂਮ ਅੱਜ ਕੱਲ ਉੱਪਰਲੇ ਯੂਜ਼ ਕਰਦੇ ਹੋ?
ਨਹੀਂ ਜ਼ਿਆਦਾ ਹੀ ਥੱਲੇ
ਨਹੀਂ ਨਹੀਂ, ਥੱਲੇ ਵੀ ਸੀ ਇੱਕ।
ਅੱਛਾ, ਥੱਲੇ ਵੀ ਹੈਗਾ,
ਹਾਂਜੀ ਹਾਂਜੀ,
ਵਾਲਾ ਕਰਦੇ ਆ।
ਥੱਲੇ ਵੀ ਹੈਗਾ।
ਹੇਠਾਂ ਵੀ।
ਤੇ
ਅੱਛਾ, ਜਦੋਂ ਬੱਚੇ ਆ ਜਾਂਦੇ ਆ ਅਲੱਗ-ਅਲੱਗ ਆਪਦੇ ਬੈੱਡਰੂਮ, ਦਿੱਕਤ ਨਹੀਂ ਆਉਂਦੀ ਕੋਈ?
ਹਾਂ ਨਹੀਂ, ਆ ਹੁਣ ਤੇ ਸਾਡੇ ਕੋਲ ਖੁੱਲੀ ਜਗ੍ਹਾ ਹੋ ਗਈ। ਸਾਡੇ ਕੋਲੇ ਨਾ ਇੱਥੇ 5 ਜਾਣੇ ਆ ਗਏ ਗੈਸਟ, ਤੇ ਫਿਰ ਉਹਨਾਂ ਨੂੰ ਅਸੀਂ ਇੱਕ ਕਪਲ ਇੱਥੇ ਪਾਤਾ, ਇੱਕ ਥੱਲੇ ਪਾਤਾ, ਤੇ ਫਿਰ ਅਸੀਂ ਉਹ ਰਸੋਈ 'ਚ
ਅੱਛਾ ਜੀ। ਹਾਂ।
ਇੱਕ ਰਸੋਈ 'ਚ ਬੈੱਡ ਹੈਗਾ ਸੀ, ਉੱਥੇ ਚਲੇ ਗਏ।
ਜਿਹੜਾ ਬੈੱਡ ਲੱਗਾ ਆਪ ਅਸੀਂ ਉੱਥੇ ਪੈ ਗਏ।
ਅੱਛਾ ਜੀ, ਠੀਕ ਹੈ ਜੀ।
ਉਹ ਬੜੇ ਖੁਸ਼, ਕਹਿੰਦੇ ਵੀ ਬਹੁਤ ਵਧੀਆ।
ਨਹੀਂ ਨਹੀਂ,
ਜਦੋਂ ਬਾਰਿਸ਼ ਹੁੰਦੀ ਆ ਉਦੋਂ ਫਿਰ ਅਸੀਂ ਇੱਥੇ ਬੈਠ ਜਾਂਦੇ ਆ।
ਆ ਬਾਰਿਸ਼ ਦੇ ਮੌਸਮ 'ਚ
ਹਾਏ ਹਾਏ, ਇੱਥੇ ਬੈਠ ਕੇ ਬਾਰਿਸ਼ ਦਾ ਨਜ਼ਾਰਾ ਆਨੰਦ ਮਾਣਦੇ ਹੋ।
ਤੇ ਇੱਥੇ, ਹਾਂਜੀ, ਇੱਥੇ ਫਿਰ
ਹਾਂ
ਦੇਖੋ ਹਰਿਆਲੀ ਮਿੱਤਰੋ ਬਾਹਰ। ਇਹ ਸ਼ੌਂਕ ਦੇ ਮੁੱਲ ਹੁੰਦੇ ਆ, ਇਹੋ ਜਿਹੇ ਸ਼ੌਂਕ ਪਾ ਲਓ, ਨਾਲੇ ਤੁਸੀਂ ਖੁਸ਼, ਨਾਲੇ ਮੇਰੇ ਵਰਗੇ ਹੋਰ ਦੇਖਣ ਵਾਲੇ ਖੁਸ਼ ਹੋਣ।
ਆਹ ਵੇਖੋ, ਸਾਡੀ ਤੁਲਸੀ ਸੁੱਕ ਰਹੀ ਹੈ।
ਇਹ ਤੁਲਸੀ ਸੁੱਕ ਰਹੀ ਹੈ, ਤੁਲਸੀ ਦੇ ਪੱਤੇ।
ਅੱਛਾ, ਤੁਲਸੀ ਸੁਕਾਈ ਜਾਂਦੇ ਜੀ। ਠੀਕ ਹੈ ਜੀ,
ਇੱਥੇ ਸਾਡੇ ਕੋਲ ਸੁੱਕਣ ਸੁਕਾਉਣ ਵਾਲਾ ਹੀ ਕੰਮ ਨਹੀਂ ਖਤਮ ਹੁੰਦਾ। ਵੀ ਜਿਸ ਤਰ੍ਹਾਂ ਕਦੀ ਜਿਹੜੇ
ਠੀਕ ਹੈ। ਅੱਛਾ ਜੀ।
ਤੇ ਕਿਉਂਕਿ ਇੱਥੇ ਸਾਡੇ ਕੋਲ ਆਰ ਹੈ
ਸੁਹੰਜਣੇ ਦੇ ਪੱਤੇ ਸੁਕਾ ਲਏ,
ਜੀ।
ਤੇ ਸ਼ਹਿਰੀ ਲਾਈਫ ਦੇ ਵਿੱਚ ਤਾਂ ਬੰਦਾ ਖਾਲੀ ਬੈਠਾ ਰਹਿੰਦਾ,
ਗੁਲਾਬ ਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਅਸੀਂ।
ਹਾਂਜੀ,
ਇੱਥੇ ਇਹ ਕਿ ਆਪਣੀ ਤੁਸੀਂ ਸਿਹਤ ਨੂੰ ਠੀਕ ਰੱਖਣ ਲਈ ਭਾਵੇਂ ਜਿੰਨਾ ਸਾਰਾ ਦਿਨ ਭਾਵੇਂ ਬਿਜ਼ੀ ਰੱਖੋ ਆਪਣਾ, ਇਹ ਕਿ ਨਾ ਵੀ ਕੋਈ ਕੋਈ
ਬਿਜੀ ਰੱਖੋ। ਹਾਂਜੀ ਬਿਲਕੁਲ। ਬਾਕੀ ਸਿਹਤ ਵੀ ਤੁਹਾਡੀ ਦੱਸਦੇ ਨੇ, ਮੋਟਾਪੇ ਮਟੂਪੇ ਤੋਂ ਬਚੇ ਹੋਏ ਹੋ ਜੀ। ਹਾਂਜੀ।
ਬਸ।
ਅੱਛਾ ਬਾਪੂ ਜੀ, ਆਹ ਜਿਹੜਾ ਤੁਸੀਂ ਕਮਰਾ ਬਣਾਇਆ, ਇਹ ਆਏ ਗਏ ਵਾਸਤੇ ਬਣਾਇਆ?
ਹਾਂਜੀ, ਇਹ ਕੋਈ ਵੱਖਰਾ ਕੋਈ ਗੈਸਟ ਆ ਜਾਣ ਦੋ ਬੰਦੇ, ਤੇ ਇਹ ਅਸੀਂ ਬਿਲਕੁਲ ਇਹ ਵੀ ਦੇਸੀ ਢੰਗ ਦਾ ਹੀ।
ਠੀਕ ਹੈ, ਠੀਕ ਹੈ। ਅੱਛਾ, ਇਹਦੀ ਸਾਰੀ ਛੱਤ ਵੀ ਦੂਜੀ ਬਣਾਈ ਹੈ।
ਹਾਂ, ਇਹ ਛੱਤ ਕਾਨਿਆਂ ਦੀ ਦੇਖੋ, ਅੰਦਰ ਦੇਖੋ ਤੁਸੀਂ, ਤੇ ਇਹ ਵੀ ਦੇਖੋ,
ਹਾਂਜੀ। ਹੈ ਹੈ, ਦੇਖੋ ਜੀ ਛੱਤ ਹੈ। ਉਹ ਜਿਵੇਂ ਗਾਣੇ ਵਾਲਾ ਕਹਿੰਦਾ ਹੁੰਦਾ, ਕੁੱਲੀ ਯਾਰ ਦੀ ਸੁਰਗ ਦਾ ਝੂਟਾ ਤੇ ਅੱਗ ਲਾਵਾਂ ਮਹਿਲਾਂ ਨੂੰ, ਉਹ ਗੱਲ ਹੋਈ ਪਈ ਹੈ ਨਾ ਜੀ।
ਇਹ ਦੇਖੋ ਆ ਤੁਸੀਂ ਵੇਖੋ ਸਿੰਪਲ ਡਿਜ਼ਾਈਨ ਦੇ ਬੈੱਡ ਆ। ਉਹਦਾ ਤੇ 25-25 ਹਜ਼ਾਰ ਦੇ ਬੈੱਡ ਵੀ ਬਣਾ ਕੇ ਦਿੰਦੇ, 30-30 ਹਜ਼ਾਰ ਦੇ।
ਬਿਲਕੁਲ ਬਿਲਕੁਲ ਜੀ, 30 30 ਹਜ਼ਾਰ 40 40
ਤੇ ਇਹ ਅਸੀਂ ਮੁਸ਼ਕਲ ਨਾਲ 5000 ਰੁਪਇਆ ਬਣਵਾਈ ਦਿੱਤੀ ਹੈ ਇਹਨਾਂ ਦੀ।
ਜੀ।
ਤੇ ਵੇਖ ਲਓ ਵੀ
ਅੱਛਾ, ਇਹ ਜਿਹੜੀ ਲੱਕੜ ਸੀ ਉਹ ਵੀ ਤੁਹਾਡੇ ਆਪਦੇ?
ਲੱਕੜ ਸਾਡੇ ਆਪਣੇ ਘਰ ਦੀ। ਆਹ ਦੇਖੋ, ਆ ਮੇਜ਼ ਬਣਿਆ, ਦੇਖੋ ਤੁਸੀਂ, ਆਹ ਦੇਖੋ ਬਿਲਕੁਲ ਸਿੰਪਲ।
ਹਾਂਜੀ।
ਇਹ ਬਸ ਜਿਸ ਤਰ੍ਹਾਂ ਕੱਟੀ ਲੱਕੜ,
ਤੇ ਅਮਰੀਕਾ ਦੇ ਵਿੱਚ ਇਹਨੂੰ ਨਾ ਰਸਟਿਕ ਫਰਨੀਚਰ ਕਹਿੰਦੇ ਆ।
ਰਸਟਿਕ ਫਰਨੀਚਰ। ਹਾਂਜੀ ਹਾਂਜੀ ਬੇਬੇ ਜੀ।
ਹਾਂਜੀ
ਇਹ ਬਸ ਜਿਸ ਤਰ੍ਹਾਂ ਕੱਟੀ ਲੱਕੜ ਨੂੰ ਉਸੇ ਤਰ੍ਹਾਂ ਹੀ ਬਸ ਕਰਕੇ ਤੇ ਇਹਨੂੰ, ਹਾਂ, ਕੁਦਰਤੀ ਢੰਗ ਤਰੀਕੇ ਨਾਲ।
ਅੱਛਾ ਠੀਕ ਹੈ, ਉਸੇ ਤਰ੍ਹਾਂ ਹੀ ਕੁਦਰਤੀ ਢੰਗ ਤਰੀਕੇ ਨਾਲ ਹੀ। ਤੇ ਅੱਛਾ ਜੀ, ਇੱਧਰੋਂ ਦਿਖਾਈਏ।
ਇਹਨੂੰ ਬਾਪੂ ਜੀ ਰਾਮ ਕੁਰਸੀ ਕਹਿੰਦੇ ਆ?
ਹਾਂਜੀ, ਇਹ ਰਾਮ ਕੁਰਸੀ ਹੈ।
ਇਹ ਪਹਿਲਾਂ ਅੰਗਰੇਜ਼ ਅਫਸਰ ਹੈ ਨਾ?
ਹਾਂ, ਪਹਿਲਾਂ ਇਹ ਹਰ ਘਰਾਂ 'ਚ ਵੀ ਹੁੰਦੀਆਂ ਸੀ ਤੇ ਇਹ ਫਿਰ ਅਸੀਂ ਉੱਥੇ ਅੰਮ੍ਰਿਤਸਰ ਬਣਵਾਈਆਂ ਸੀ, ਕਹਿੰਦਾ ਲੱਕੜ ਲਿਆ ਕੇ ਮਿਸਤਰੀ ਘਰ 'ਚ ਹੀ ਲਾ ਕੇ ਇਹ ਚਾਰ ਕੁਰਸੀਆਂ ਬਣਵਾਈਆਂ ਸੀ। ਦੋ ਇੱਥੇ ਲੈ ਆਏ ਆ, ਦੋ ਉੱਥੇ ਆ।
ਬਾਪੂ ਜੀ, ਆਪਾਂ ਤਾਂ ਬਹੁਤ ਕੁਝ ਦਿਖਾਤਾ, ਕਈ ਤਾਂ ਆਹ ਆਲੇ ਨੂੰ ਦੇਖ ਕੇ ਉਹਨਾਂ ਦੇ ਬਚਪਨ ਯਾਦ ਆ ਜਾਊਗਾ।
ਹਾਂਜੀ, ਇਹ ਵੇਖੋ ਵੀ ਇਹ ਸਾਡਾ ਚੌਂਕਾ ਹੈ।
ਆਲੇ ਹੁੰਦੇ ਸੀ।
ਇੱਥੇ ਅਸੀਂ ਸਾਗ ਸੁਗ ਬਣਾਉਂਦੇ ਹਾਂ ਸਿਆਲ 'ਚ।
ਅੱਛਾ, ਚੁੱਲ੍ਹਾ ਚੌਂਕਾ ਬਣਾ ਲਿਆ ਆਪਦਾ।
ਇਹ ਚੁੱਲ੍ਹਾ ਹੈ।
ਠੀਕ ਹੈ।
ਹਾਲਾਂਕਿ
ਬਾਪੂ, ਫਿਰ ਆਹ ਛੱਪਰ ਇਸ ਤਰ੍ਹਾਂ ਮਿਲਦਾ ਨਹੀਂ ਅੱਜ ਕੱਲ੍ਹ, ਕਾਨੇ ਕੂਨੇ, ਫਿਰ ਸਾਰਾ ਸਿਸਟਮ
ਇਹ ਕਾਨੇ ਅਸੀਂ ਵਢਾਏ ਸੀਗੇ ਲੇਬਰ ਨੂੰ ਦੇ ਕੇ ਨਾ, ਤੇ ਪਣਗੋਟਾ ਪਿੰਡ ਹੈ, ਉੱਥੇ ਨਹਿਰ ਜਾਂਦੀ ਹੈ, ਨਹਿਰ ਦੇ ਉੱਤੇ ਕਾਨੇ ਸੀ ਤੇ ਉਹ ਅਸੀਂ ਉਦੋਂ ਨੂੰ ਲੇਬਰ ਸਾਹਿਬ ਪਣਗੋਟੇ ਵਾਲਾ ਜਿਹੜਾ ਨਾ, ਉਹਨਾਂ ਨੇ ਫਿਰ ਸਾਨੂੰ ਇਹਦਾ ਵੱਢ ਕੇ ਤੇ ਘਰ ਹੀ ਸੁੱਟ ਗਏ ਸੀ।
ਪਣਗੋਟਾ ਜਿੱਥੋਂ ਦਾ ਸਾਹਿਬ ਪਣਗੋਟਾ ਉਹ ਲਿਖਣ ਵਾਲਾ। ਠੀਕ ਹੈ। ਬਾਪੂ ਜੀ, ਏਦਾਂ ਦੇ ਤਾਂ ਮਿਸਤਰੀ ਨਹੀਂ ਲੱਭਦੇ ਅੱਜ ਕੱਲ੍ਹ। ਕਹਿਣਗੇ ਵੀ ਮੰਨ ਲਓ ਮੈਂ ਕਿਸੇ ਨੂੰ ਕਹਾਂ, ਕੋਈ ਸਾਲਾ ਕੀ ਢੰਗ ਜੇ ਕਰੀ ਜਾਂਦਾ ਯਾਰ, ਅਸੀਂ ਤਾਂ ਪੱਕਾ ਬਣਾਉਣੇ ਆ।
ਨਹੀਂ, ਉਹ ਮਿਸਤਰੀ ਤੇ ਫਿਰ ਇਹ ਕੰਮ ਕਰ ਨਹੀਂ ਸਕਦੇ। ਇਹ ਸਿੰਪਲ ਲੇਬਰ ਟਾਈਪ ਦੇ
ਆਪ ਤੁਸੀਂ ਬੇਬੇ, ਤੁਸੀਂ ਲਿਪਿਆ ਕਰਿਆ?
ਨਹੀਂ, ਨਹੀਂ, ਲਿਪਿਆ ਵੀ ਉਹ ਲੇਬਰ ਨੇ ਹੀ ਹੈ।
ਲੇਬਰ ਨੇ, ਅੱਛਾ।
ਇਹ ਅਸੀਂ ਨਾ ਦੋ ਬੰਦੇ ਫੜੇ ਬਿਲਕੁਲ ਲੇਬਰ ਟਾਈਪ ਦੇ।
ਠੀਕ ਹੈ।
ਤੇ ਉਹਨਾਂ ਨੂੰ ਆਖਿਆ ਵੀ ਤੁਹਾਨੂੰ ਮਿਸਤਰੀ ਬਣਾ ਦੇਣਾ।
ਠੀਕ ਹੈ।
ਤੇ ਉਹ 2 ਮਹੀਨੇ ਤੇ ਉਹਨਾਂ ਨੂੰ ਦੱਸ ਕੇ
ਲੇਬਰ ਨੂੰ ਬਸ ਅਸੀਂ ਡਿਜ਼ਾਈਨ
ਬਾਪੂ, ਆਪਣੇ ਬਗੀਚੇ 'ਚ ਫਿਰ ਕਿਹੜੇ ਕਿਹੜੇ ਆਪਣੇ
ਇੱਥੇ ਵੇਖੋ, ਆਹ ਨਿੰਬੂ ਸਾਡੇ ਲੱਗੇ ਹੋਏ ਨੇ, ਦੇਖੋ।
ਹਾਂਜੀ, ਨਿੰਬੂ।
ਆਹ ਨਿੰਬੂ ਦਾ ਦਰਖਤ ਹੈ।
ਹਾਂਜੀ।
ਆਹ ਵੇਖੋ, ਪਾਟ ਵੀ ਰਹੇ ਨੇ ਪਾਣੀ ਜ਼ਿਆਦਾ ਪੈਣ ਕਰਕੇ।
ਅੱਛਾ, ਪਾਣੀ ਜ਼ਿਆਦਾ
ਆਹ ਤੁਲਸੀ ਹੈ, ਇਹ ਅਸੀਂ ਮੁਕਤਸਰ ਤੋਂ ਲੈ ਕੇ ਆਏ ਸੀਗੇ।
ਜੀ।
ਇਹ ਸੱਤ ਤਰ੍ਹਾਂ ਦੀ ਤੁਲਸੀ ਹੈ। ਇਹ ਜਿਹੜੀ ਆਮ ਤੁਲਸੀ ਘਰਾਂ 'ਚ ਲੱਗੀ ਹੁੰਦੀ, ਉਹ ਸੁੱਕ ਜਾਂਦੇ ਨੇ।
ਉਹ ਸੁੱਕ ਜਾਂਦੀ, ਹਾਂਜੀ, ਹਾਂਜੀ।
ਪਰ ਇਹ ਪਰਮਾਨੈਂਟ ਟਰੀ ਟਾਈਪ ਤੁਲਸੀ ਹੈ।
ਟਰੀ ਟਾਈਪ ਆ, ਹਾਂਜੀ।
ਆਹ ਫਾਲਸਾ ਲੱਗਾ ਹੋਇਆ ਦੇਖੋ।
ਫਾਲਸਾ ਕਹਿੰਦੇ ਇਹਨੂੰ?
ਹਾਂਜੀ, ਫਾਲਸਾ।
ਇਹਨੂੰ ਕੋਈ ਫਲ ਲੱਗਦਾ ਹੈ ਕਾਹਦੇ ਵਾਸਤੇ?
ਫਲ ਲੱਗਦਾ ਜੀ, ਬੜਾ ਵਧੀਆ ਫਲ ਲੱਗਦਾ ਇਹਨੂੰ।
ਬਾਪੂ ਜੀ, ਮਿਰਚਾਂ ਤੁਸੀਂ ਉੱਪਰ ਮੂੰਹ ਵਾਲੀਆਂ ਲਾਈ ਬੈਠੇ ਹੋ।
ਹਾਂਜੀ, ਇਹ
ਵਾਲੀਆਂ ਮਿਰਚਾਂ ਪੂਰੀਆਂ।
ਇਹ ਤਾਂ ਕੌੜੀਆਂ ਬਹੁਤ ਹੋਣਗੀਆਂ ਬੇਬੇ।
ਗੁੱਛੇ ਵਾਲੀਆਂ ਕੌੜੀਆਂ ਨੇ। ਆਹ ਵੇਖੋ, ਆਹ ਕਰੌਂਦਾ ਇਹ ਫਲ ਲੱਗਾ ਹੋਇਆ, ਦੇਖੋ ਕਰੌਂਦਾ, ਇਹਦਾ ਅਚਾਰ ਵੀ ਬਣਦਾ ਹੈ।
ਆਹ ਕਰੌਂਦਾ, ਹਾਂ।
ਅਸੀਂ ਤੇ ਇਹਦੀ ਚਟਣੀ ਬਣਾ ਬਣਾ ਖਾਂਦੇ ਗਰਮੀ ਦੇ ਵਿੱਚ।
ਅੱਛਾ, ਇਹਦੀ?
ਹਾਂ, ਅੱਗੇ ਭਿੰਡੀਆਂ ਤੋਰੀਆਂ ਨੇ।
ਭਿੰਡੀਆਂ, ਠੀਕ ਹੈ ਜੀ।
ਅੱਗੇ ਫੇਰ ਆਹ ਨਿੰਬੂ ਦਾ ਬੂਟਾ ਹੈ, ਆਹ ਕਾਗਜ਼ੀ ਨਿੰਬੂ ਆ, ਉਹ ਦੂਜਾ ਦੇਸੀ ਨਿੰਬੂ ਸੀ।
ਜੀ।
ਆਹ ਕਾਗਜ਼ੀ ਨਿੰਬੂ ਦਾ ਬੂਟਾ ਹੈ।
ਠੀਕ ਹੈ ਜੀ।
ਹਾਂਜੀ, ਉਧਰਲੇ ਪਾਸੇ ਅੰਜੀਰ ਦੇ ਬੂਟੇ ਨੇ।
ਅੱਛਾ, ਅੰਜੀਰ ਦੇ ਬੂਟੇ ਵੀ ਦਿਖਾ ਦਈਏ।
ਇਹਦਾ ਅਸੀਂ ਇੱਕ ਮਹੀਨਾ ਜੂਸ ਪੀਤਾ ਇਹਦਾ।
ਅੱਛਾ ਜੀ।
ਹਾਂਜੀ, ਕਿਉਂਕਿ ਇਹਦਾ ਬੀਜ ਥੋੜਾ ਸਖਤ ਹੁੰਦਾ ਨਾ, ਤੇ ਫਿਰ ਅਸੀਂ ਜੂਸ ਇਹਦਾ ਬਣਾ
ਆਹ ਅਸੀਂ ਦੇਖੋ ਹੱਟ ਬਣਾਈ ਆ, ਇਹਨੂੰ ਕੱਦੂ ਹੱਟ ਵੀ ਕਹਿ ਦਿੰਦੇ ਆਂ ਅਸੀਂ। ਇਹਦੇ ਵਿੱਚ ਹੀ ਆ ਵੇਖੋ ਬਣਾ ਕੇ ਨਾ, ਜਾਲੀ ਸਾਡੀ ਬਚ ਗਈ ਸੀ। ਤੇ ਇਹ ਅਸੀਂ ਵੇਖ ਥੱਲੇ ਤੁਸੀਂ ਦੇਖੋ। ਇਹਦੇ ਉੱਤੇ ਵੱਲਾਂ
ਲਮਕ ਕੇ ਤੋਰੀਆਂ ਵੱਡੀਆਂ ਵੀ ਹੋ ਜਾਂਦੀਆਂ ਹਨਾ।
ਹਾਂਜੀ, ਤੇ ਕਿਉਂਕਿ ਵੱਲਾਂ ਥਾਂ 'ਚ ਬਹੁਤ ਘੇਰਦੀਆਂ।
ਚੀਕੂ ਲੱਗਦੇ ਬੇਬੇ?
ਹਾਂਜੀ, ਹਾਂਜੀ।
ਹਾਂ, ਉਹ ਚੀਕੂ ਲੱਗਦੇ ਨੇ।
ਇਹ ਕਮਰਾ ਅਲੱਗ ਕਿਵੇਂ ਬਣਾਇਆ ਜੀ?
ਇਹ ਸਟੋਰ ਆ ਸਾਡਾ।
ਅੱਛਾ, ਸਟੋਰ ਆ, ਵਾਧੂ ਘਾਟੂ ਸਮਾਨ ਰੱਖਣ
ਵਾਧੂ ਘਾਟੂ ਸਮਾਨ ਲਈ। ਇਹ 'ਚ ਪਿਆਜ਼ ਪੂਜ ਰੱਖਿਆ ਹੋਰ।
ਬਾਪੂ ਜੀ, ਬੱਚਿਆਂ ਨੇ ਨਹੀਂ ਕਿਹਾ ਵੀ ਬਾਪੂ ਤੁਸੀਂ ਆਹ ਕੀ ਕਰੀ ਜਾਂਦੇ ਹੋ, ਜਦੋਂ ਆਪਣੇ ਕੋਲ ਇੰਨੀ ਤਗੜੀ ਕੋਠੀ ਹੈਗੀ ਆ?
ਬੱਚਿਆਂ ਨੂੰ ਤਾਂ ਸ਼ੌਂਕ ਹੈ।
ਇਹ ਇਹ ਬੱਚਿਆਂ ਦੀ ਵੀ ਫਰਮਾਇਸ਼ ਹੈ।
ਬੱਚਿਆਂ ਨੂੰ ਵੀ ਸ਼ੌਂਕ ਹੈ?
ਅੱਛਾ। ਕਿ ਜਿੱਥੇ ਜਾਈਦਾ ਨਾ, ਕਹਿੰਦੇ ਪਾਪਾ ਵੀ ਇਹ ਸਾਡੇ ਨਾ ਸੀਮਿੰਟ ਹੀ ਮੱਥੇ ਵੱਜਦਾ। ਅੱਛਾ। ਤੇ ਤੁਸੀਂ ਕੋਈ ਦੇਸੀ ਜਿਹਾ ਕੰਮ ਕਰੋ।
ਠੀਕ ਹੈ।
ਤੇ
ਤੇ ਇੱਧਰ ਹੈ ਬਾਪੂ ਜੀ?
ਇਹ ਵੇਖੋ, ਅਸੀਂ ਰਸਤਾ ਬਣਾਇਆ ਵੀ ਅਸੀਂ ਜੇ ਸੈਰ ਕਰਨੀ ਹੋਵੇ ਤੇ ਅੰਦਰ ਅੰਦਰ ਕਰ ਲੈਂਦੇ, ਕੱਚੇ ਰਸਤੇ ਬਣਾਏ ਆ।
ਅੱਛਾ।
ਤੇ ਆਹ ਹਾਂਜੀ, ਆਹ ਹਾਂਜੀ, ਹਾਂਜੀ।
ਸੈਰ ਵੀ ਅੰਦਰ ਅੰਦਰ ਹੀ ਕਰ ਲੈਂਦੇ ਹੋ? ਦੋਨੋਂ ਰਹਿੰਦੇ ਹੋ? ਜ਼ਿਆਦਾਤਰ ਕੀ ਹੁੰਦਾ, ਇਹ ਪਿਛਲੀ ਉਮਰ 'ਚ ਚਿੜਚਿੜਾਪਣ ਜਿਹਾ ਹੋ ਜਾਂਦਾ ਜੀ।
ਨਹੀਂ, ਅਸੀਂ ਤੇ ਹੈਪੀ ਐਂਡ ਹੈਲਦੀ। ਤੁਹਾਨੂੰ ਤੇ ਚਿੜਚਿੜਾਪਣ ਲੱਗਾ ਸਾਨੂੰ?
ਨਹੀਂ ਜੀ।
ਅਸੀਂ happy and healthy.
Happy and healthy ਹੈ।
ਹਾਂਜੀ।
ਬਹੁਤ ਖੁਸ਼ ਰਹਿੰਦੇ ਆ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਇਹ ਹਰਿਆਲੀ 'ਚ ਨਾ ਵੈਸੇ ਵੀ ਹੈ, ਇਹ ਜਾਪਾਨ ਦੇ ਵਿੱਚ ਰਿਸਰਚ
ਮੰਨ ਲਓ ਤੁਹਾਡੇ ਬੱਚੇ ਫੋਰਨ ਹੈ ਜੀ, ਕਦੇ ਮਨ ਬਣਿਆ ਵੀ ਉੱਥੇ ਜਾਵਾਂਗੇ?
ਅਸੀਂ ਅਮਰੀਕਾ 3 ਮਹੀਨੇ ਰਹਿ ਕੇ ਆਏ ਹਾਂ।
ਰਹਿ ਕੇ ਆਏ ਹੋ।
ਤੇ ਬੇਟੀ ਕੋਲੇ, ਪਰ ਮੈਂ ਤੇ ਨਾਲ ਹੀ ਇਹ ਵੀ ਫੈਸਲਾ ਕਰਕੇ ਆਇਆ।
ਸਾਡੇ ਪਿੰਡਾਂ 'ਚ ਤਾਂ ਬਾਪੂ ਕੋਈ ਅਮਰੀਕਾ ਇੱਕ ਮਹੀਨਾ ਲਾਇਆ ਹੋਵੇ ਆ ਕੇ, ਉਹ ਆਖੂਗਾ, "ਕੌਣ ਸਾ ਵ੍ਰਿਕਸ਼ ਹੈ?" ਤੁਸੀਂ ਅਮਰੀਕਾ ਜਾ ਕੇ ਕੈਨੇਡਾ ਵੀ ਜਾ ਸਕਦੇ ਹੋ ਹਨਾ, ਐਡੀ ਤੁਸੀਂ ਰਿਟਾਇਰ ਵੀ ਹੋਏ ਜੌਬ ਤੋਂ।
ਇੱਥੇ ਦੇਸੀ ਢੰਗ ਨਾਲ ਰਹਿ ਰਹੇ ਹਾਂ। ਇੱਥੋਂ ਵੇਖੋ ਆਹ ਸਾਰੀ ਹਰਿਆਲੀ। ਇਹਦੇ ਵਿੱਚ ਜਾਪਾਨ 'ਚ ਇੱਕ ਰਿਸਰਚ ਹੋਈ ਹੈ ਜੀ ਵੀ ਕਿ ਕੋਈ ਬੰਦਾ ਡਿਪਰੈਸ਼ਨ ਦਾ ਵੀ ਮਰੀਜ਼ ਹੈ ਨਾ ਜੀ, ਤੇ ਉਹਨੂੰ ਹਰਿਆਲੀ ਦੇ ਵਿੱਚ ਰੱਖੋ 10 ਦਿਨ ਤੇ ਉਹ ਠੀਕ ਹੋ ਜਾਏਗਾ।
ਬਹੁਤ ਲੋਕ ਉੱਥੇ ਡਾਕਟਰ ਸੋਹਣਗੜ੍ਹ ਕੋਲੇ ਜਾਂਦੇ ਨੇ, ਕਈ ਦਿਨ ਰਹਿੰਦੇ ਨੇ।
ਸੋਹਣਗੜ੍ਹ ਵੀ ਜਾਂਦੇ ਆ।
ਤੁਸੀਂ ਵੀ ਜਾ ਕੇ?
ਅਸੀਂ ਉੱਥੋਂ
ਅੱਛਾ, ਤੁਸੀਂ ਉੱਥੇ ਮਿਲੇ ਪਹਿਲੀ ਵਾਰੀ।
ਆਰਗੈਨਿਕ ਖੇਤੀ ਦੀ ਟ੍ਰੇਨਿੰਗ।
ਤੁਸੀਂ ਦੋਨੋਂ ਗਏ ਸੀ ਬੇਬੇ?
ਹਾਂਜੀ।
ਠੀਕ ਹੈ।
ਇਹ ਨਾਲ ਹੀ ਮੇਰੇ ਗਏ ਤੇ ਅਮਰੀਕ ਸਿੰਘ ਹੋਰੀ ਵੀ ਸਾਡੇ ਬੈਚਮੇਟ ਸੀਗੇ ਉੱਥੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਉਦੋਂ ਦੀ ਹੀ ਸਾਂਝ ਬਣੀ ਹੋਈ।
ਸਾਡੀ ਸਾਂਝ ਇਹਨਾਂ ਨਾਲ।
ਤੇ ਅੱਗੇ ਬਾਪੂ ਕੀ ਪਲਾਨ ਆ, ਕੋਈ ਹੋਰ ਬੂਟੇ ਲਾਉਣ ਦਾ ਜਾਂ ਕੋਈ
ਨਹੀਂ, ਹੁਣ ਬੂਟੇ ਵੇਖੋ ਇੰਨਾ ਇਹ ਹੁਣ ਪੈਕ ਅਪ ਹੋ ਗਿਆ ਨਾ।
ਹਾਂਜੀ।
ਇੱਥੇ ਹੁਣ ਲਗਭਗ ਬੂਟੇ ਦੀ ਕੋਈ ਗੁੰਜਾਇਸ਼ ਨਹੀਂ ਰਹੀ। ਹਾਂ। ਅੱਗੇ ਤੁਸੀਂ ਚੱਲੋ, ਦੇਖੋ, ਆਹ ਦੋ ਬੂਟੇ ਅੰਜੀਰ ਦੇ ਨੇ।
ਆਹ ਅੰਜੀਰ ਹੈ, ਹਾਂਜੀ।
ਹਾਂ, ਇਹ ਅੰਜੀਰ।
ਇਹ ਤੁਹਾਡੇ ਬੂਟੇ ਜ਼ਿਆਦੇ ਵੱਡੇ ਹੋ ਗਏ, ਫਲ ਘੱਟ ਲੱਗਿਆ ਹੈ ਨਾ?
ਨਹੀਂ, ਫਲ ਬਹੁਤ ਲੱਗਾ ਐਤਕੀ, ਫਲ ਬਹੁਤ ਲੱਗਾ।
ਅੱਛਾ, ਅੱਛਾ, ਅੱਛਾ।
ਖਤਮ ਹੋ ਗਿਆ ਫਲ ਹੁਣ।
ਹੁਣ ਖਤਮ ਹੋ ਗਿਆ।
ਅੱਛਾ, ਇੱਧਰ ਗੁਲਾਬ ਵੀ ਖੁੱਲ੍ਹਾ ਲਾਇਆ ਹੋਇਆ।
ਆਹ ਕਿੰਨੂ ਦੇ ਨੇ, ਆਹ ਗੁਲਾਬ ਆ, ਗੁਲਾਬ ਦੇ ਅਸੀਂ ਫੁੱਲ ਸੁਕਾ ਲੈਂਦੇ ਆ ਤੋੜ ਕੇ।
ਅੱਛਾ, ਗੁਲਕੰਦ ਬਣਾ ਲੈਂਦੇ ਹੋ?
ਗੁਲਕੰਦ ਵੀ ਬਣਾਉਂਦੇ ਆ, ਇਹਨੂੰ ਮਸਾਲੇ 'ਚ ਵੀ ਪਾਉਂਦੇ ਆ ਤੇ ਅਸੀਂ ਦੇਸੀ ਚਾਹ ਦੇ ਵਿੱਚ ਵੀ ਪਾਉਂਦੇ ਆ।
ਅੱਛਾ।
ਹਾਂਜੀ।
ਤੇ ਕੇਲੇ ਪੱਕ ਜਾਂਦੇ ਜੀ?
ਕੇਲੇ ਪੱਕਦੇ ਆ।
ਬਾਪੂ, ਬਾਂਸ ਵੀ ਲਾਈ ਬੈਠੇ ਹੋ, ਹੈਂ?
ਹਾਂ, ਇਹ ਬਾਂਸ ਵੀ ਲਾਇਆ ਜੀ ਅਸੀਂ।
ਅੱਧਾ ਬਾਂਸ ਅਸੀਂ ਵੇਖੋ ਆਪਣੀ ਆਹ ਝੌਂਪੜੀ ਵਾਸਤੇ।
ਅਸੀਂ ਉਹ ਝੌਂਪੜੀ 'ਚ ਜਿੰਨਾ ਬਾਂਸ ਸਾਡਾ ਲੱਗਾ ਨਾ ਇਸ ਝੌਂਪੜੀ ਨੂੰ, ਇਹ ਸਾਰਾ ਇੱਥੋਂ ਕੱਟ ਕੇ ਲਾਇਆ।
ਇੱਥੋਂ ਲਾਇਆ। ਠੀਕ ਹੈ, ਬਹੁਤ ਵਧੀਆ ਗੱਲ ਆ ਜੀ। ਦੇਖੋ ਕਿੱਡੀ ਵਧੀਆ ਜ਼ਿੰਦਗੀ ਜਿਉ ਰਹੇ ਨੇ, ਇਹਨਾਂ ਦੀ ਸੰਤੁਸ਼ਟੀ ਹੈ ਜੀ।
ਇਹ ਅਸੀਂ ਬੰਬੂ ਹੱਟ, ਇਹ ਉੱਥੇ ਸਾਦਿਕ ਤੋਂ ਕਾਰੀਗਰਾਂ ਬਣਵਾ ਕੇ ਤੇ ਇੱਥੇ ਇੰਸਟਾਲ ਕਰਕੇ ਗਏ ਨੇ।
ਅੱਛਾ, ਉਹ ਆਪੇ ਫਿੱਟ ਕਰ ਗਏ ਜੀ?
ਹਾਂਜੀ, ਹਾਂਜੀ।
ਇਹਦਾ ਕਿੰਨਾ ਕੁ ਖਰਚਾ ਆਇਆ ਜੀ?
ਇਹਦਾ ਸਾਨੂੰ 55,000 ਦੇ ਕਰੀਬ ਖਰਚਾ ਆਇਆ ਜੀ।
ਓਕੇ।
ਤੇ ਇਹ ਤੁਸੀਂ ਦੇਖੋ ਵੀ ਇੱਥੇ ਬੈਠ ਕੇ ਦੇਖੋ, ਇੱਥੇ ਇੱਕ ਵੱਖਰਾ ਸੀਨ ਹੈ ਕਿ ਤੁਹਾਨੂੰ ਐਂ ਲੱਗਦਾ ਤੁਸੀਂ ਕਿਸੇ ਜੰਗਲ 'ਚ ਬੈਠੇ ਹੋ।
ਜੰਗਲ 'ਚ ਬੈਠੇ, ਸਹੀ ਗੱਲ ਆ, ਵੱਖਰਾ ਸੀਨ।
ਬਿਲਕੁਲ ਸ਼ਾਂਤੀ ਵਾਲਾ ਇੱਥੇ ਮਾਹੌਲ ਹੈ।
ਬਿਲਕੁਲ ਜੀ।
ਐਤਕੀ ਵੇਖ ਲਓ ਵੀ ਇੰਨਾ ਫਰੂਟ ਆਇਆ ਵੀ ਅਸੀਂ ਇੱਕ ਮਹੀਨਾ ਫਰੂਟ ਨਹੀਂ ਖਰੀਦਿਆ।
ਆ ਜਾਓ ਅਮਰੀਕ ਸਿੰਘ ਜੀ, ਬੈਠੋ।
ਅੱਛਾ।
ਪਹਿਲਾਂ ਸਾਡੇ ਇਹ ਗੋਲਾਂ ਸੀਗੇ ਆਹ।
ਇਹ ਸ਼ਹਿਤੂਤ ਦੀਆਂ ਗੋਲਾਂ ਸੀ ਪਹਿਲਾਂ।
ਪੂਰੇ 10-12 ਦਿਨ ਗੋਲਾਂ ਲੰਬੀਆਂ ਲੰਬੀਆਂ ਵਾਲੀਆਂ, ਬਹੁਤ ਮਿੱਠੀਆਂ ਗੋਲਾਂ।
ਜਿਹਨੂੰ ਤੂਤੀਆਂ ਕਹਿੰਦੇ।
ਹਾਂ, ਸਮਝ ਗਿਆ ਮੈਂ, ਠੀਕ ਹੈ ਜੀ।
ਤੇ ਫੇਰ ਫਾਲਸਾ ਸਾਡਾ ਸ਼ੁਰੂ ਹੋ ਗਿਆ।
ਅੰਜੀਰ ਹੋ ਗਈ।
ਤੇ ਫਾਲਸੇ ਤੋਂ ਬਾਅਦ ਅੰਜੀਰ, ਇਹ ਹੁਣ ਸਾਡਾ ਫਰੂਟ ਖਤਮ ਹੋਇਆ।
ਅਮਰੂਦ, ਹਾਂ। ਚੀਕੂ।
ਚੀਕੂ ਵੀ ਹਾਲੀ ਸਾਡੇ ਹੁਣੇ 2-3 ਦਿਨ ਹੋਏ ਖਤਮ ਹੋਇਆਂ ਨੂੰ।
ਨਹੀਂ, ਪਰ ਤੁਹਾਨੂੰ
ਅੱਛਾ ਬਾਪੂ ਜੀ, ਸ਼ੌਂਕ ਮੈਨੂੰ ਲੱਗਦਾ ਤੁਹਾਨੂੰ ਸ਼ੁਰੂ ਤੋਂ ਸੀ, ਜਿਵੇਂ ਆਹ ਵੱਡਾ ਦਰਖਤ ਬੋਤਲ ਪਾਮ ਕੀ ਬੋਲਦੇ ਇਹਨੂੰ?
ਇਹ ਬੋਟਲ ਪਾਮ ਹੈ। ਹਾਂਜੀ। ਇਹ ਅਸੀਂ ਆਹ ਜੇ ਵੇਖੋ ਅਮਰੂਦ ਦੇ ਬੂਟੇ, ਆਹ ਜਿਹੜੇ ਹੈਗੇ ਨਾ ਅੰਜੀਰ ਵਗੈਰਾ। ਹਾਂਜੀ। ਇਹ ਅਸੀਂ 8 ਸਾਲ ਪਹਿਲਾਂ ਲਿਆ ਕੇ ਤੇ ਸਾਰੇ ਇਕੱਠੇ ਬੂਟੇ ਲਾਏ ਸੀ।
ਅੱਛਾ, ਪਹਿਲੇ ਲਾਤੇ ਸੀ।
ਹਾਂਜੀ, ਹਾਂਜੀ।
ਬਾਅਦ ਦੇ ਆਉਣੇ ਤੁਸੀਂ ਬਾਅਦ ਦੇ ਵਿੱਚੋਂ ਇੱਥੇ?
ਹਾਂ, ਅਸੀਂ ਮੁੜ ਕੇ 2 ਸਾਲ ਬਾਅਦ ਮੈਂ ਇੱਥੇ ਆਇਆ।
ਅੱਛਾ, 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 ਅੱਛਾ ਜੀ।
ਹਾਂਜੀ।
ਆਹ ਦੇਖੋ।
ਸ਼ੁਰੂ ਤੋਂ ਹੀ ਨਾ
ਬਹੁਤ ਸੋਹਣਾ ਬੋਤਲ ਪਾਮ ਲੱਗਿਆ ਹੋਇਆ ਜੀ।
ਹਾਂਜੀ, ਤੇ ਆਹ ਦੇਖੋ ਪਾਰਕ, ਅਸੀਂ ਘਾਹ ਹੁਣ ਇਹ ਲਵਾਇਆ ਪਹਿਲਾਂ ਦੇਸੀ ਘਾਹ ਸੀ।
ਬਹੁਤ ਸੋਹਣਾ ਜੀ।
ਉਹ ਫਿਰ ਬਰਸਾਤਾਂ 'ਚ ਨਾ ਪਾਣੀ ਹੋ ਕੇ ਤੇ ਗਲ ਜਾਂਦਾ ਸੀ। ਜੀ। ਇਹ ਫਿਰ ਅਸੀਂ ਸਿਲੈਕਸ਼ਨ 1 ਜਿਹੜੀ ਵੈਰਾਈਟੀ ਹੈ, ਜੀ, ਉਹ ਲਗਵਾਈ ਹੈ ਤੇ
ਨਾਲੇ ਸਾਨੂੰ ਸ਼ੁਰੂ ਤੋਂ ਹੀ ਨਾ ਪੰਜਾਬੀ ਵਿਰਸੇ ਨਾਲ ਜਿਹੜਾ ਸੀਗਾ ਬਹੁਤ ਪਿਆਰ ਸੀਗਾ।
ਮੈਡਮ
ਇਹ ਵੀ ਸ਼ੁਰੂ ਤੋਂ ਚੌਂਕਿਆਂ ਚੁੱਲ੍ਹਿਆਂ ਦੀਆਂ ਫੋਟੋਆਂ ਪੁਰਾਣੀਆਂ ਬਿਲਡਿੰਗਾਂ ਦੀਆਂ, ਤੇ ਮੇਰੀ ਵੀ ਜਿਹੜੀ PhD ਹੈਗੀ ਆ, ਉਹ ਪੰਜਾਬੀ ਦਰਵਾਜ਼ਿਆਂ ਦੇ ਉੱਤੇ ਆ।
ਪੰਜਾਬੀ ਦਰਵਾਜ਼ਿਆਂ ਦੇ ਉੱਤੇ?
ਹਾਂਜੀ, ਹਾਂਜੀ।
ਕਲੀਅਰ ਹੋ ਗਈ ਜੀ?
ਹਾਂਜੀ, ਹਾਂਜੀ, 2006 ਦੇ ਵਿੱਚ ਕਲੀਅਰ।
6 ਦੇ ਵਿੱਚ ਤੁਸੀਂ PhD Punjabi ਦਰਵਾਜ਼ਿਆਂ ਤੇ ਕੀਤੀ ਹੋਈ ਹੈ?
ਪੰਜਾਬੀ ਦਰਵਾਜ਼ਿਆਂ
ਦੇ। ਬਹੁਤ ਵਧੀਆ ਗੱਲ ਹੈ ਜੀ।
ਬਾਈਕ ਦੇ ਉੱਤੇ ਹੀ ਟਰੈਵਲ ਕਰਕੇ ਨਾ, ਬਠਿੰਡਾ, ਇੱਧਰ ਪਟਿਆਲਾ ਸਾਈਡ ਤੇ, ਜੀ। ਤੇ ਅਸੀਂ ਵੱਖਰੇ ਵੱਖਰੇ ਦਰਵਾਜ਼ਿਆਂ ਦੇ ਪਹਿਲਾਂ ਡਿਜ਼ਾਈਨ ਇਕੱਠੇ ਕੀਤੇ।
ਜੀ। ਸਾਡੇ ਏਰੀਏ 'ਚ ਹਲੇ ਵੀ ਬਹੁਤ ਹੈਗੇ ਆ ਜੀ।
ਫੋਟੋਗ੍ਰਾਫੀ ਕੀਤੀ।
ਤੁਹਾਡੇ ਏਰੀਏ ਦੀ ਪੂਰੀ
ਗਏ ਅਸੀਂ ਉੱਧਰ ਗਿੱਦੜਬਾਹਾ, ਮਾਨਸਾ ਵਗੈਰਾ ਸਾਰਾ ਘੁੰਮਿਆ।
ਸੰਗਰੂਰ, ਇੱਧਰ ਸਾਰੇ ਹੀ।
ਤੇ ਫੇਰ ਉਹਦੇ ਬੇਸ ਤੇ ਇਹਨਾਂ ਨੇ PhD ਦਾ ਅੱਗੇ ਆਪਣਾ ਕੰਮ ਕੰਪਲੀਟ ਕੀਤਾ।
ਠੀਕ ਹੈ।
ਫਿਰ ਉਸ ਤੋਂ ਬਾਅਦ ਫੇਰ ਅਸੀਂ ਜਿਹੜਾ
ਬੱਚੇ ਫਿਰ ਜਦੋਂ ਆਉਂਦੇ ਆ ਕਦੇ ਕਿ ਆਏ ਨਹੀਂ ਜੀ ਹਲੇ?
ਬੱਚੇ ਬਹੁਤ ਇੰਜੋਏ ਕਰਦੇ ਆ।
ਅੱਛਾ, ਜਦੋਂ ਆਉਂਦੇ ਇੱਥੇ ਹੀ ਰਹਿੰਦੇ ਨੇ?
ਸਾਡਾ ਨਾ ਪੁਰਾਣਾ ਘਰ ਹੈ।
ਹਾਂਜੀ, ਤੇ ਇੱਥੇ ਪਿੰਡ 'ਚ?
ਪਹਿਲੋਂ ਦਿਨੇ ਦਿਨੇ, ਅਸੀਂ ਦਿਨੇ ਦਿਨੇ ਹੀ ਇੱਥੇ ਰਹਿੰਦੇ ਸੀ ਤੇ ਸ਼ਾਮ ਨੂੰ ਚਲੇ ਜਾਂਦੇ ਸੀ।
ਠੀਕ ਹੈ।
ਤੇ ਸਾਡੀ ਵੱਡੀ ਬੇਟੀ ਅਮਰੀਕਾ ਤੋਂ ਆਈ ਤੇ ਉਹ ਸਵੇਰੇ ਆ ਗਏ। ਤੇ ਸ਼ਾਮ ਨੂੰ ਅਸੀਂ ਕਿਹਾ ਵੀ ਬੇਟੇ ਘਰ ਚੱਲੀਏ ਆਪਾਂ ਹੁਣ। ਜੀ। ਤੇ ਉੱਥੇ ਸੌਣਾ ਹੈ। ਤੇ ਉਹ ਕਹਿੰਦੇ, "ਨਹੀਂ ਪਾਪਾ, ਅਸੀਂ ਤੇ ਫਿਜੀ 'ਚ ਗਏ ਸੀ, ਏਦਾਂ ਦਾ ਹੀ ਮਾਹੌਲ ਸੀ ਉੱਥੇ, ਇੰਨਾ ਗਾਰਡਨਿੰਗ ਸੀਗੀ।
ਠੀਕ ਹੈ ਜੀ।
ਤੇ ਅਸੀਂ ਤੇ ਨਹੀਂ ਜਾਣਾ, ਅਸੀਂ ਇੱਥੇ ਸੌਣਾ ਹੈ।"
ਠੀਕ ਹੈ ਜੀ।
ਫੇਰ ਅਸੀਂ ਕਿਹਾ ਵੀ ਚਲੋ ਆਪਾਂ ਜਾ ਕੇ ਤੇ ਘਰੋਂ ਕੰਬਲ ਵਗੈਰਾ ਲੈ ਆਈਏ।
ਉਹਨਾਂ ਦਾ ਬੇਟਾ ਸੀਗਾ,
ਉਹ ਇੱਥੇ ਇੰਨਾ ਖੁਸ਼।
ਕਦੀ ਉਹਨੇ ਮਿੱਟੀ ਦੇ ਉੱਤੇ ਆਖਣਾ ਆ ਮੈਂ ਜਿਹੜਾ ਹੈਗਾ ਵਾ ਉਹ ਪੰਛੀਆਂ ਵਾਸਤੇ ਫੀਡ ਬਣਾ
ਉਹ ਫਿਰ ਇੱਥੇ 5 ਦਿਨ ਰਹੇ, ਅਸੀਂ ਵੀ 5 ਦਿਨ ਰਹੇ, ਫਿਰ ਸਾਡੀ ਵੀ ਆਦਤ ਜਿਹੀ ਬਣ ਗਈ। ਉਸ ਤੋਂ ਬਾਅਦ ਅਸੀਂ ਘਰ ਫਿਰ ਜਾਣਾ ਹੀ ਛੱਡਤਾ।
ਅੰਮ੍ਰਿਤਸਰ ਗਏ ਤੇ ਅੰਮ੍ਰਿਤਸਰ ਉਹਦੇ 2 ਦਿਨ ਨਹੀਂ ਉਹਦੇ ਕੋਲ
<laughs> ਰਿਹਾ ਗਿਆ। ਠੀਕ ਹੈ ਜੀ।
ਬੱਚੇ ਸਾਨੂੰ ਡਿਜ਼ਾਈਨ ਭੇਜਦੇ ਆ, ਛੋਟੀ ਬੇਟੀ ਆ ਕੈਨੇਡਾ, ਉਹਨੇ ਸਾਨੂੰ ਦਰਵਾਜ਼ੇ ਦਾ ਭੇਜਿਆ, ਡਿਜ਼ਾਈਨ ਭੇਜਿਆ।
ਇਹਦਾ, ਅੱਛਾ ਜੀ।
ਹਾਂਜੀ।
ਅੱਛਾ, ਬੱਚੇ ਡਿਜ਼ਾਈਨ ਭੇਜਦੇ ਆ ਪੂਰੇ, ਸਾਰੇ ਰਲ ਮਿਲ ਕੇ ਕਰਦੇ ਆ?
ਰਲ ਮਿਲ ਕੇ ਸਾਰੇ ਹੀ।
ਠੀਕ ਹੈ, ਬਹੁਤ ਸੋਹਣਾ ਜੀ। ਆਹ ਦੇਖੋ ਜੀ, ਇੱਕ ਬਜ਼ੁਰਗ ਜੋੜਾ ਆਪਣੇ ਨਾਲੋਂ ਵੱਖਰੀ ਤਰ੍ਹਾਂ ਰਹਿ ਰਿਹਾ ਇਸ ਉਮਰ ਦੇ ਵਿੱਚ, ਹਿੰਮਤ ਕਰਕੇ ਹਨਾ ਦਰਖਤ ਵੀ ਲਾ ਰਿਹਾ, ਸਬਜ਼ੀਆਂ ਵੀ ਉਗਾ ਰਹੇ ਆ, ਆਪਦੇ ਹੋਰ ਫਲਦਾਰ ਦਰਖਤ ਵੀ ਉਗਾ ਰਹੇ ਆ, ਤੇ ਅਸੀਂ ਇੱਥੇ ਨੌਜਵਾਨ ਵੀ ਨਹੀਂ ਡੱਕਾ ਕਰਕੇ ਰਾਜੀ ਹਨਾ। ਬਹੁਤ ਵੱਡੀ ਤੁਸੀਂ ਇੱਕ ਸੇਧ ਦੇ ਰਹੇ ਹੋ ਜੀ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ। Thank you ਜੀ।